ਆ ਵੇਖੋ, ਪੁਲਿਸ ਵੀ ਆਈ ਆ, ਪਰ ਇਹਨਾਂ ਨੇ ਕੋਈ ਨਹੀਂ ਡੱਕਿਆ। ਵੇਖੋ, ਪੁਲਿਸ ਦੇ ਸਾਹਮਣੇ ਹੀ ਮੇਰੀ ਪੈਲੀ ਦੇ ਵਿੱਚ ਟਰੈਕਟਰ ਚੱਲ ਰਿਹਾ ਵਾ। ਆ ਵੇਖੋ, ਵੇਖੋ ਸਾਰਾ ਕੁਛ ਇਹਨਾਂ ਦਾ। ਸਰਪੰਚ ਬਣ ਗਏ ਆ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ। ਵੇਖੋ, ਉਹ ਲੇਡੀਜ਼ ਸਰਪੰਚ ਆ, ਇੰਨਾ ਗੰਦ ਬੋਲਿਆ ਇਹਨੇ। ਮੰਮੀ ਸਾਡੀ ਵਿਧਵਾ, ਬਹੁਤ ਹੀ ਧੱਕੇਸ਼ਾਹੀ। ਵੇਖੋ, ਦਿਨੇ ਹੀ ਸ਼ਰੇਆਮ ਗੁੰਡਾਗਰਦੀ। ਮੈਂ ਇੱਕ ਵਿਧਵਾ ਲੇਡੀ ਆ, ਪੁਲਿਸ ਨੂੰ ਵੀ ਮੈਂ ਸੱਦਿਆ, ਕਿਸੇ ਨੇ ਨਹੀਂ ਆ ਵੇਖ ਲਓ ਹੈਲਪ ਕੀਤੀ। ਮੈਂ ਡੀਸੀ ਸਰ, ਮੈਂ ਕਿੱਥੇ ਜਾਵਾਂ? ਅੰਤ ਕੌਰ।
ਕਿਹੜਾ ਪਿੰਡ ਹੈ?
ਪਿੰਡ ਵੀਰ ਜੀ ਮੇਰਾ ਨਿਕੋਸਰਾ।
ਅੱਜ ਇੱਕ ਭੈਣ ਜੀ ਤੁਹਾਡੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਕੋਈ ਕਬਜ਼ੇ ਕੁਬਜ਼ੇ ਨੂੰ ਲੈ ਕੇ, ਕੀ ਇਹ ਪੂਰਾ ਮਾਮਲਾ ਜੀ?
ਅਹ ਸਰ, ਇਸ ਤਰ੍ਹਾਂ ਵਾ ਕਿ ਅਸੀਂ ਦੋ ਹਜ਼ਾਰ ਤੇਰਾਂ ਵਿੱਚ ਥਾਂ ਲਿਆ ਸੀ ਹਰ- ਅਹ ਹਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਵਾਸੀ ਨਿਕੋਸਰਾ, ਫਿਲਹਾਲ ਵਾਸੀ ਮੱਗੋ ਸੂਆ। ਉਹਨਾਂ ਕੋਲ ਸਰ ਅਸੀਂ ਜਗ੍ਹਾ ਖਰੀਦੀ ਸੀ ਮੁੱਲ, ਮੇਰੇ ਨਾਮ 'ਤੇ ਹੀ ਹੈ ਜੋ। ਅਤੇ ਪੰਜ ਕੁ ਸਾਲ ਹੋ ਗਏ ਮੇਰੇ ਹਸਬੈਂਡ ਐਕਸਪਾਇਰ ਹੋ ਗਏ ਨੇ। ਅਤੇ ਪਿੰਡ ਦਾ ਜਿਹੜਾ ਸਰਪੰਚ ਆ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਵਾਈਫ ਆ ਸਰਪੰਚ, ਸਰ ਉਹ ਧੱਕੇਸ਼ਾਹੀ ਨਾਲ ਮੇਰੇ ਖੱਤੇ ਵਿੱਚ ਕਬਜ਼ਾ ਕਰਦੇ ਨੇ। ਅਤੇ ਸਾਡੇ ਘਰ ਵਿੱਚ ਜੈਂਟਸ ਦੇ ਕੋਈ ਨਹੀਂ ਹੈਗਾ ਵੀ, ਕੋਈ ਸੁਰੱਖਿਆ ਨਹੀਂ ਹੈਗੀ। ਮੇਰੇ ਬਿਰਧ ਸੱਸ ਨੇ ਅਤੇ ਬਹੁਤ ਹੀ ਮੰਦੀ ਸ਼ਬਦਾਵਲੀ ਉਹਨਾਂ ਨੇ ਬੋਲੀ ਆ। ਮੈਂ ਸਰ ਬੜੀ ਦੁਖੀ ਹਾਂ। ਮੇਰੀ ਇਹ ਹੱਥ ਜੋੜ ਕੇ ਅਪੀਲ ਆ ਵੀ ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸਭਨਾਂ ਨੂੰ ਅਪੀਲ ਆ ਮੇਰੀ ਹੱਥ ਜੋੜ ਕੇ, ਅਸੀਂ ਦੋਨੋਂ ਵਿਧਵਾ ਆ, ਮਦਰ ਇਨ ਲੋ ਵੀ ਔਰ ਮੈਂ ਵੀ, ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਪੋਲੀਟੀਕਲ ਪ੍ਰਭਾਵ ਪਾ ਕੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਜਦੋਂ ਕਦੋਂ ਆਣ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ।
ਇਹਦੇ ਸ-
ਮੈਂ ਦਿੱਤੀਆਂ ਸੀ ਦਰਖਾਸਤਾਂ, ਬਟ ਲਿਖਤੀ ਟਾਈਮ ਵੀ ਲੈ ਕੇ ਜਾਂਦੇ ਰਹੇ ਆ, ਬਟ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਫੇਰ ਪੋਲੀਟੀਕਲ ਪ੍ਰਭਾਵ।
ਸੁਣਵਾਈ ਕੋਈ ਨਹੀਂ।
ਜਦੋਂ
ਸਰ, ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਐਮਰਜੈਂਸੀ ਕਾਲ, ਅਤੇ ਪੁਲਿਸ ਆਈ ਆ। ਮੈਂ ਬੜੀ ਰਿਕੁਐਸਟ ਕੀਤੀ ਵੀ ਸਰ ਜਲਦੀ ਆਓ, ਮੈਨੂੰ ਪ੍ਰੋਟੈਕਸ਼ਨ ਚਾਹੀਦੀ ਆ। ਅਤੇ ਉਹ ਆਂਦੇ ਵੀ ਮੈਡਮ ਅਸੀਂ ਵੀਹ ਕੁ ਮਿੰਟ ਲੱਗਦੇ, ਸਾਡੇ ਡੇਰਾ ਕਿਹੜਾ ਲਾਗੇ ਆ। ਅਤੇ ਆ ਕੇ ਉਹਨਾਂ ਦੇ ਆਉਣ ਦੇ ਬਾਵਜੂਦ ਵੀ ਇਹਨਾਂ ਨੇ ਜ਼ਬਰਦਸਤੀ ਮੇਰੀ ਪੈਲੀ ਵਿੱਚ ਟਰੈਕਟਰ ਚਲਾਇਆ। ਮੈਂ ਬੜੀ ਰਿਕੁਐਸਟ ਕੀਤੀ ਸਰ, ਘਰ ਵਿੱਚ ਕੋਈ ਨਹੀਂ ਸੀ, ਮੇਰੇ ਮਦਰ ਇਨ ਲੋ ਔਰ ਮੈਂ ਸੀ, ਬੱਚੇ ਮੇਰੇ ਕਾਲਜ ਗਏ ਹੋਏ ਸੀ। ਸਰ ਮੈਂ ਬੜੀ ਪਰੇਸ਼ਾਨ। ਸਰ ਇਹਨਾਂ ਨੇ ਆਪਣੀਆਂ ਲੇਡੀਜ਼ ਨੂੰ, ਸਾਡੇ ਮੇਰੇ ਮਦਰ ਇਨ ਲੋ ਨੂੰ ਵੀ ਮਾਰਿਆ ਵਾ ਔਰ ਮੈਨੂੰ ਵੀ। ਆਹ ਵੇਖੋ, ਮੇਰੇ ਸੱਟ ਲਗਾਈ ਹੋਈ ਹੈ ਕਿੰਨੀ ਆ ਹੱਡੀ ਦੇ ਉੱਪਰ। ਮੈਂ ਆਪਣੀ ਪ੍ਰੋਟੈਕਸ਼ਨ ਵਾਸਤੇ ਮੈਂ ਲੁੱਕ ਕੇ ਜਾਨ ਬਚਾਈ। ਬਹੁਤ ਧੋਖਾ ਕਰ ਰਹੇ ਆ ਮੇਰੇ ਨਾਲ, ਧੱਕੇਸ਼ਾਹੀ ਕਰ ਰਹੇ ਆ ਸਰ, ਪੋਲੀਟੀਕਲ ਪ੍ਰਭਾਵ ਪਾ ਰਹੇ ਆ। ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੀ ਹੈਲਪ ਕੀਤੀ ਜਾਵੇ, ਸਾਡੇ ਘਰ ਵਿੱਚ ਕੋਈ ਜੈਂਟਸ ਸੁਰੱਖਿਆ ਨਹੀਂ ਹੈਗੀ।
ਪੂਰਾ ਮਾਮਲਾ ਹੈ ਜੀ, ਮੌਕੇ 'ਤੇ ਹੁਣ ਮਹਿੰਦਰ ਸਿੰਘ ਆਮ ਪਾਰਟੀ ਦਾ ਸਰਪੰਚ ਬਣਿਆ ਤੇ ਉਹ ਜ਼ਿਆਦਾ ਪੋਲੀਟੀਕਲ ਦਬਾਅ ਪਾਈ ਜਾਣ ਡਿਆ ਪ੍ਰਸ਼ਾਸਨ ਦੇ ਰਾਹੀਂ। ਕੋਈ ਸੁਣਦਾ ਗਿਣਦਾ ਨਹੀਂ ਗਾ। ਇਹ ਡਿਪਟੀ ਦੇ ਵੀ ਗਏ ਹਾਂ, ਜਿਹੜਾ ਵਾ ਉਹਨਾਂ ਦਾ ਐਸ ਐਚ ਓ ਦੇ ਵੀ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਬਾਕੀ ਉਹ ਨਿਸ਼ਾਨਦੇਹੀ ਇੱਕ ਦੋ ਵਾਰਾਂ ਹੋਈ ਆ, ਥਾਂ ਉਹਨਾਂ ਦਾ ਪੂਰਾ ਜਾਣ ਕੇ ਤੀਜੇ ਥਾਂ ਆਣ ਕੇ ਵੰਡ ਲਏ ਆ। ਉਹਨਾਂ ਦਾ ਥਾਂ ਪੂਰਾ ਮਿਲਿਆ, ਬਿਲਕੁਲ ਪੂਰਾ। ਹੁਣ ਕੋਈ ਸ਼ੱਕ ਮਿਲਣਾ ਨੂੰ ਫੇਰ ਲਿਆ ਕੇ ਬੰਦੇ ਹੁਣ ਨਹੀਂ ਲਈ ਕੋਈ ਵੀ, ਅੱਜ ਧੱਕੇਸ਼ਾਹੀ ਕੀਤੀ ਉਹਨਾਂ, ਅੱਜ ਕੋਈ ਨਿਸ਼ਾਨ ਨਹੀਂ ਲਈ।
ਜੋ ਦਾ ਰੌਲਾ ਜਿਹੜਾ ਮੇਨ ਹੈਗਾ ਜੀ?
ਥਾਂ ਤੇ ਹੈਗਾ ਜੀ ਇਹ ਅਠਾਰਾਂ ਮਰਲੇ ਆ ਜੀ, ਤੇ ਵਿੱਚ ਇਹ ਤੀਹ ਨੰਬਰ ਦੇ ਵਿੱਚ ਕਿਸੇ ਨੇ ਗੋਦਰੇਜ ਵਾਲਿਆ ਕਸਟੋਡੀਅਨ ਦਾ ਵੀ ਆ, ਉਹ ਕਬਜ਼ਾ ਇਹਦਾ, ਉਹ ਜਿਹਦਾ ਕਬਜ਼ਾ ਉਹਦਾ ਹੀ ਹੁੰਦਾ। ਉਹਨਾਂ ਦਾ ਇੱਕ ਸੌ ਉਨੱਤੀ ਨੰਬਰ ਕਿੰਨਾ ਪਛਾਣ ਆ, ਇਹਦਾ ਇਹ ਨਾਲ ਦਾ ਇੱਕ ਸੌ ਇਕੱਤੀ ਆ, ਤੇ ਇਸ ਕਰਕੇ ਉਹ ਜ਼ਿਆਦਾ ਇਕੱਤੀ ਇੱਕ ਸੌ ਇਹਦੇ ਥਾਂ ਸਾਰੇ 'ਚ ਆਣ ਕੇ ਬਾਅਦ ਆ ਉਹਨਾਂ ਪਛਾਣ ਉਹ ਕਰਨੇ ਆ ਵੀ ਸਾਡਾ ਜਿਹੜਾ
ਉੱਚ ਪੱਧਰੀ ਜਾਂਚ ਕੀਤੀ ਜਾਵੇ।
ਆ।
ਮੇਰਾ ਨਾਮ ਨਿਰਮਲ ਸਿੰਘ ਕਾਹਲੋਂ, ਪਿੰਡ ਨਿੱਕੂਸਰਾਏ।
ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਬੀਬੀ ਦੀ, ਤੁਹਾਡੇ ਤੇ ਇਲਜ਼ਾਮ ਲਾਏ ਲਾਏ ਜਾਂਦੇ ਧੱ- ਧੱਕੇਸ਼ਾਹੀ ਕਰੇ, ਕੀ ਹੈ ਮਾਮਲਾ ਪੂਰਾ?
ਇਹ ਪਿਛਲੇ ਸਾਲ ਨਿਸ਼ਾਨਦੇਹੀ ਲਈ ਸੀ ਤੇ ਗਰਦੌਰ ਸਾਹਿਬ ਆਏ ਸੀ ਤੇ ਇਹਨੇ ਨਿਸ਼ਾਨਦੇਹੀ ਹੋਣ ਦਿੱਤੀ। ਫਿਰ ਅਸੀਂ ਡੀਸੀ ਦੀ ਦਰਖਾਸਤ ਦੇ ਕੇ ਡੀਸੀ ਦੇ ਥਰੂ ਤੇ ਕਮਿਸ਼ਨ ਨੇ ਨਿਸ਼ਾਨਦੇਹੀ ਕੀਤੀ ਹੈ ਤੇ ਇਹਨਾਂ ਨੇ ਉਹ ਵਾਹ ਕੇ ਇਹ ਆਪਣੀ ਵੱਟ ਪਾ ਕੇ ਗਏ ਸੀ ਤੇ ਉਹਨੇ ਜਿਹੜੀ ਵੱਟ ਢਾਹਤੀ ਸੀ। ਤੇ ਅਸੀਂ ਆਪਣੀ ਹੀ ਜਿਹੜੀ ਜਗ੍ਹਾ ਸਾਡੀ ਸੀ ਉਹੀ ਲਈ ਹੈ ਤੇ ਕੋਈ ਬੀਬੀ ਜੋ ਦੋਸ਼ ਲੈ ਰਹੀ ਬੇ ਬਿਲਕੁਲ ਬੇਬੁਨਿਆਦ ਹੈ, ਇਹਦਾ ਕੋਈ ਸੱਚ ਨਹੀਂ ਹੈ, ਕਿਉਂਕਿ ਅਸੀਂ ਪ੍ਰੋਪਰ ਡੀਸੀ ਦੇ ਥਰੂ ਔਰ ਕਮਿਸ਼ਨ ਪਾਇਆ ਸੀ ਸਪੈਸ਼ਲ, ਉਹਦੇ ਥਰੂ ਜੋ ਨਿਸ਼ਾਨਦੇਹੀ ਉਹੀ ਅਸੀਂ ਆਪਣਾ ਥਾਂ ਹੋਇਆ।
ਤੁਹਾਡੀ ਜਿਹੜੀ ਆਪਣੀ ਪਰਸਨਲ ਜਗ੍ਹਾ ਵੈਸੇ ਕਿੰਨੀ ਹੈ ਸਾਰੇ ਭਰਾਵਾਂ ਦੀ?
ਸਾਡੀ ਇੱਥੇ ਹੈਗੀ ਆ ਇੱਕ ਨਾਲ ਸੋਲਾਂ ਮਰਲੇ ਦਾ, ਇੱਕ ਸੌ ਉਨੱਤੀ ਖੇਵਟ ਹੈ, ਇਹ ਬੀਬੀ ਦਾ ਇੱਕ ਸੌ ਇਕੱਤੀ ਹੈ।
ਸੋਲਾਂ ਮਰਲੇ।
ਤੇ ਅਸੀਂ ਆਪਣਾ ਇੱਕ ਸੌ ਉਨੱਤੀ ਖੇਵਟ ਦੀ ਪ੍ਰੋਪਰ ਨਿਸ਼ਾਨਦੇਹੀ ਕਰਾਈ ਕੇ ਤੇ ਅਸੀਂ ਆਪਣੀ ਉਹ ਜਿਹੜੀ ਹੈ ਉਹ ਹੀ ਜਗ੍ਹਾ ਲਈ। ਸਾਡੇ ਕੋਲ ਕੋਈ ਅਸੀਂ ਫਾਲਤੂ ਕਿਸੇ ਦੀ ਇੱਕ ਇੰਚ ਨਹੀਂ, ਜਦੋਂ ਮਰਜ਼ੀ ਲਿਆ ਕੇ ਮਿੰਤੀ ਕਰ ਸਕਦੇ ਹੋ, ਕਿਉਂਕਿ ਕਮਿਸ਼ਨ ਨੇ ਇੱਥੇ ਸਾਰੇ ਪਿੰਡ ਦੇ ਮੋਹਤਬਰਾਂ ਦੇ ਸਾਈਨ ਹੋਏ ਆ, ਸਾਡੇ ਕੋਲ ਕਾਗਜ਼ ਹੈਗੇ। ਪੋਲੀਟੀਕਲ ਤੋਂ ਬਾਅਦ ਮੈਂ ਤਾਂ ਅਕਾਲੀ ਹਾਂ, ਮੈਂ ਤਾਂ ਅਕਾਲੀ ਤਾਂ ਤੇ ਮੈਨੂੰ ਕਹਿੰਦੇ ਕਦੇ ਕਹਿ ਦਿੰਦੇ ਆ ਰਵੀ ਨਾ, ਮੇਰਾ ਤਾਂ ਪੋਲੀਟੀਕਲ ਤੋਂ ਬਾਅਦ ਹੈ ਹੀ ਨਹੀਂ ਕੋਈ। ਮੇਰੀ ਤਾਂ ਪਾਰਟੀ ਹੈ ਅੱਜ ਕੱਲ੍ਹ ਹਰੀ ਹੋਈ ਪਾਰਟੀ ਜਿਹੜੀ, ਮੈਂ ਅਕਾਲੀ ਦਲ ਦਾ ਬੰਦਾ ਵਾਂ। ਪੋਲੀਟੀਕਲ ਦਬਾਅ ਕਾਹਦਾ ਹੋ ਸਕਦਾ? ਅਸੀਂ ਤਾਂ ਆਪਣਾ ਜਿਹੜਾ ਹੱਕ ਬਣਦਾ ਉਹੀ ਅਸੀਂ ਪੈਲੀ ਵਾਹੀ ਹੈ ਤੇ ਉਹੀ ਅਸੀਂ ਮਤਲਬ ਇੱਕ ਵੀ ਇੰਚ ਜੇ ਕੋਈ ਜ਼ਿਆਦਾ ਹੋਵੇ ਅਸੀਂ ਦੇਣਦਾਰ। ਬਿਲਕੁਲ ਬੇਬੁਨਿਆਦ ਨੇ। ਨਹੀਂ, ਜਦੋਂ ਮਰਜ਼ੀ ਲਿਆ ਕੇ ਜਿਹੜੇ ਕਮਿਸ਼ਨ ਨੇ ਕੀਤੀ ਹੈ ਉਹ ਇੱਥੇ ਉਹਦੇ ਗਰਦੌਰ ਨੇ ਆਪਣੇ ਡੇਰਾ ਬਣਾ ਕੇ ਉਹ ਆਂਦਾ ਵੀ ਇੱਕ ਇੰਚ ਦਾ ਵੀ ਫਰਕ ਹੋਏ ਤਾਂ ਮੈਂ ਜ਼ਿੰਮੇਵਾਰ।
ਜਿਹੜੇ ਥਰੂ ਪ੍ਰੋਪਰ ਚੈਨਲ ਤੁਸੀਂ ਜਿਹੜੀ ਇਹ
ਉਹ ਪ੍ਰੋਪਰ ਚੈਨਲ, ਬਿਲਕੁਲ ਪ੍ਰੋਪਰ ਚੱਲ ਤਿੰਨ ਵਾਰ ਨਿਸ਼ਾਨਦੇਹੀ ਹੋ ਗਈ। ਅੱਗੋਂ ਪਿਛਲੀ ਵਾਰ ਐਸਆਈ ਜਿਹੜਾ ਹੈਗਾ ਆਪਣਾ ਦਲਜੀਤ ਸਿੰਘ, ਉਹਨੇ ਸਾਰੀ ਕਾਰਵਾਈ ਕਰਕੇ ਗਿਆ ਸੀ, ਇਹਨੇ ਫਿਰ ਵੀ ਉਹ ਵੱਟ ਵਾਤੀ ਸੀ। ਅਸੀਂ ਉਹੋ ਹੀ ਆਪਣਾ ਥਾਂ ਲਿਆ ਸੀ, ਬਿਲਕੁਲ ਇੱਕ ਇੰਚ ਵੀ ਜੇ ਫਾਲਤੂ ਥਾਂ ਲਿਆ ਤਾਂ ਅਸੀਂ ਉਹ ਤੇ ਦਿੰਦਾ।